ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਇੱਕ ਨਗ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੁਖ ਸਿੰਘ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9779335053।
ਠੀਕ ਹੈ ਵੀਰੇ, ਘਰ ਦੀ ਗਾਂ ਹੀ ਆ ਜੀ?
ਘਰ ਦੀ ਵਹਿੜ ਆ, ਚਾਰ ਦੰਦ ਆ ਜੀ ਮੂੰਹ।
ਬੱਚਾ ਹੀ ਆ ਹਜੇ?
ਬੱਚੇ ਹੀ ਆ।
ਕਦੋਂ ਸੂਈ ਹੈ ਜੀ ਇਹ?
ਇਹ 4 ਘੰਟੇ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਆ ਜੀ, ਗਣਪਤੀ ਬੁੱਲ ਦੀ, ਗਿਰ ਦੀ, ABS ਵਾਲੇ ਦੀ।
ਹਾਂ, ਗਿਰ ਦੀ, ਠੀਕ ਹੈ ਜੀ।
ਹਾਂਜੀ।
ਤੇ ਜੇਰ ਡਨ ਆ ਜੀ?
ਜੇਰ ਉਹ ਪਈ ਜੀ ਬੱਠਲ।
ਠੀਕ ਹੈ ਵੀਰੇ, ਕਿੰਨਾ ਕੱਢਿਆ ਬੋਲਾ ਜੀ?
ਬੋਲਾ ਬਸ ਬੱਚੇ ਨੂੰ ਪਿਆ ਜੀ 3 ਕਿਲੋ ਬਸ, ਬਾਹਲਾ ਨਹੀਂ।
ਠੀਕ ਹੈ, ਥਣਾਂ ਦੀ ਗਾਰੰਟੀ ਆ?
ਥਣਾਂ ਥੁਣਾਂ ਦੀ ਓਕੇ ਆ, ਠੰਡੀ ਸੀਲ ਹੈਗੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਮਾਂ ਦਾ ਸੀਗਾ ਜੀ 20-22 ਕਿਲੋ।
ਠੀਕ ਹੈ ਜੀ।
ਤੇ ਹੋ ਸਕਦਾ 20 ਕਿਲੋ ਦੇ ਹੀ ਜਾਵੇ, ਕੋਈ ਵੱਡੀ ਗੱਲ ਨਹੀਂ।
ਬਾਕੀ ਸੇਵਾ ਦਾ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ। 4 ਕੁ ਘੰਟੇ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਆ ਜੀ, ਗਣਪਤੀ ਬੁੱਲ ਗਿਰਦੀ ਜੀ, ਉਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ ਜੀ। ਬਾਕੀ ਜੇਰ ਪ੍ਰੋਪਰ ਡਨ ਆ ਜੀ। ਤਿਆਰੀ ਸੋਹਣੀ ਕੀਤੀ ਵੀ ਆ। ਬਾਈ ਕਹਿੰਦਾ ਸੂਆ ਪਹਿਲਾ ਜੀ, ਇਹ ਤਾਂ ਜਿੰਨੀ ਤੁਸੀਂ ਸੇਵਾ ਕਰ ਲਓਗੇ ਦੁੱਧ ਓਨਾ ਤੁਸੀਂ ਪਾ ਲਓਗੇ, ਪਰ ਮਾਂ ਦਾ ਦੁੱਧ ਵੀ 22 ਕਿਲੋ ਸੀਗਾ। ਤਿਆਰੀ ਸੋਹਣੀ ਕੀਤੀ ਹੋਈ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਥੋੜੀਆਂ ਜਿਹੀਆਂ ਭਲਾਂ ਪਾਈ ਫਿਰਦੀ ਆ, ਤੁਹਾਨੂੰ ਵੀ ਪਤਾ ਵੀਰੇ ਭਲਾਂ ਪਸ਼ੂ ਪਹਿਲੇ ਦੂਜੇ ਸੂਏ ਪਾ ਹੀ ਜਾਂਦਾ ਜੀ। ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ।
ਸੀਲ ਸੂਲ ਦਾ ਬਹੁਤ ਹੈ, ਕੋਈ ਚੱਕਰ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ।
ਨਿਆਣਾ ਪਾਉਣ ਦੀ ਨਹੀਂ ਲੋੜ ਜੀ, ਬਿਨਾਂ ਨਿਆਣੇ ਤੋਂ ਹੀ ਚੋਈ ਆ, ਕੋਈ ਚੱਕਰ ਨਹੀਂ, ਕੋਈ ਔਲ ਊਲ ਨਹੀਂ ਕੀਤੀ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜੋ ਲੇਵਾ ਰੀਜਨ ਵਾਲਾ, ਕੋਈ ਇਹਨੂੰ ਪ੍ਰੋਡਕਟ ਨਹੀਂ ਉਹ ਜ਼ਿਆਦਾ ਲੇਵੇ ਵਾਸਤੇ।
ਠੀਕ ਹੈ ਜੀ।
ਹਾਂਜੀ, ਜਿਹੜਾ ਕੋ ਹੈਗੀ ਆਈ ਆ।
ਠੀਕ ਹੈ ਵੀਰੇ, ਥੋੜੀਆਂ ਭਲਾਂ ਜ਼ਰੂਰ ਪਾਈ ਫਿਰਦੀ, ਬਾਕੀ ਹਾਈਟ ਵੀਰੇ ਨਾਰਮਲ ਆ ਜਾਂਦੀ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ 85,000 ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ, 85,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।